ਤੁਸੀਂ ਇੰਨੀ ਸੇਵਾ ਕਰਦੇ ਹੋ, ਜਿੱਥੇ ਲੋਕ ਕਹਿ ਦਿੰਦੇ ਨੇ ਮੁਸ਼ਕ ਆਉਂਦਾ ਹੈ, ਜਿੱਥੇ ਲੋਕ ਕਹਿੰਦੇ ਆ ਕਿ ਰਾਹ ਬਦਲ ਲੈ, ਇੱਥੋਂ ਮੁਸ਼ਕ ਬਹੁਤ ਹੈ, ਉੱਥੇ ਤੁਸੀਂ ਆਪਣਾ ਪੂਰਾ ਸਰੀਰ ਗਟਰ ਦੇ ਵਿੱਚ ਵਾੜ ਕੇ ਸੇਵਾ ਕਰ ਰਹੇ ਹੋ।
ਮੇਰੇ ਲਈ ਇਹ ਖਾਸ ਕਰਕੇ ਵਧੀਆ ਪਰਫਿਊਮ ਇਹ ਆ, ਬਾਬਾ ਦੀਪ ਸਿੰਘ ਦੇ ਘਰ ਦੀ ਸੇਵਾ ਮੈਨੂੰ ਸਭ ਤੋਂ ਵਧੀਆ ਮਿਲੀ ਆ। ਮੈਨੂੰ ਕੋਈ ਮੁਸ਼ਕਲ ਨਹੀਂ ਆ। ਬਾਕੀ ਸੰਗਤਾਂ ਆਪਾਂ ਨੂੰ ਬੜੀਆਂ ਪਿਆਰ ਕਰਦੀਆਂ, ਆਪਾਂ ਤੇ ਦੁੱਖ ਹੀ ਮੰਗਦੇ ਆ ਬਸ ਵੀ ਮੇਰੀ ਝੋਲੀ 'ਚ ਦੁੱਖ ਪੈ ਜਾਣ।
ਦੁੱਖ ਕਿਉਂ ਮੰਗਦੇ ਹੋ ਤੁਸੀਂ?
ਦੁੱਖ ਵੇਖੋ, ਸੰਗਤ ਬਾਬਾ ਦੀਪ ਸਿੰਘ ਨੂੰ ਇੰਨੀਆਂ ਫਰਮਾਇਸ਼ਾਂ ਲਾ ਦਿੰਦੇ ਆ, ਸਾਨੂੰ ਆਹ ਦੇ ਦੇ, ਉਹ ਦੇ ਦੇ, ਤੇ ਮੈਂ ਕਹਿੰਦਾ ਮੈਨੂੰ ਦੁੱਖ ਹੀ ਪਾ ਦੇ ਮੇਰੀ ਝੋਲੀ 'ਚ।
ਫੁੱਲਾਂ ਵਾਂਗ ਲੱਗਦੀ ਹੈ, ਵੈਸੇ ਤਾਂ ਆਮ ਲੋਕਾਂ ਲਈ ਸ਼ਾਇਦ ਮੁਸ਼ਕ ਹੋਏਗੀ।
ਤੁਹਾਡੇ ਸਾਹਮਣੇ ਹੀ ਆ, ਫੁੱਲ ਹੀ ਆ। ਮਹਾਰਾਜ ਕਿਰਪਾ ਹੈ, ਚੜ੍ਹਦੀ ਕਲਾ। ਜਿੱਦਣ ਆਪਣੇ ਆਨੰਦ ਕਾਰਜ ਹੋਣੇ ਆ, ਆਪਾਂ ਮਹਾਰਾਜ ਦੀ ਕਿਰਪਾ ਨਾਲ ਆਪਣੀਆਂ ਭੈਣਾਂ ਨੂੰ ਕਹਿਣਾ, ਆਪਾਂ ਨੂੰ ਉਹ ਜਿਹੜਾ ਲਾਉਂਦੇ ਹੁੰਦੇ ਵਟਣਾ ਚ, ਇਹਦਾ ਹੀ ਲਵਾਉਣਾ ਆਪਾਂ ਆਪਣੀ ਸੇਵਾ ਦਾ ਹੀ। ਮੇਰੇ ਵੀ ਮਨ ਦੀ ਇਹੋ ਖੁਆਇਸ਼ ਹੈ, ਮੈਂ ਵੀ ਇਹੋ ਕਹਿੰਦਾ ਹੈ, ਸੰਗਤਾਂ ਨੇ ਕਈਆਂ ਨੇ ਬੜਾ ਕੁਛ ਕਹਿਣਾ ਵੀ ਇਹ ਐਵੇਂ ਮਾਰਦਾ ਆਪਣੀਆਂ। ਮੈਂ ਵੀ ਕਹਿੰਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਪੰਥ ਵਸੇ ਮੈਂ ਉੱਜਣਾ ਮਨ ਚਾਓ ਚੜਿਆ। ਮੈਂ ਕਹਿੰਦਾ ਮੈਂ ਵੀ ਉੱਜੜ ਜਾਂ, ਮੇਰਾ ਜਿਹੜਾ ਘਰ ਨਿੱਕਾ ਜਿਹਾ ਮੇਰਾ ਉਹ ਵੀ ਉੱਜੜ ਜੇ। ਮੈਂ ਕਹਿੰਦਾ ਮੈਂ ਗੁਰੂ ਦੇ ਲੇਖੇ ਲੱਗ ਜਾਂ, ਮੇਰੀ ਇਹ ਸੋਚ ਆ, ਮੈਂ ਇਹ ਚਾਹੁੰਦਾ ਵਾਂ।
ਐਤਵਾਰ ਤੇ ਜਿਵੇਂ ਹਨੇਰੀ ਆਵੇ, ਮੀਂਹ ਆਵੇ, ਆਪਾਂ ਤਾਂ ਆਉਣਾ ਹੀ ਆਉਣਾ ਆ, ਭਾਵੇਂ ਜੋ ਮਰਜ਼ੀ ਹੋ ਜੇ। ਘੱਟੋ ਘੱਟ ਵੀ 8-9 ਸਾਲ ਹੋ ਗਿਆ ਵੀਰ ਦੇ ਨਾਲ ਜੁੜਿਆ ਆਪਾਂ। ਇਦਾਂ ਹੀ ਡੇਲੀ ਸੇਵਾ ਕਰੀਦੀ ਆ। ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਵਾ, ਸੰਗਤ ਦੀ ਵੀ ਬਹੁਤ ਕਿਰਪਾ ਵਾ, ਸੰਗਤ ਤੋਂ ਪਿਆਰ ਵੀ ਬਹੁਤ ਮਿਲਦਾ ਆ। ਮਾਤਾ ਇੱਕ ਆਈ ਸੀ ਪਿਛਲੇ ਤੋਂ ਪਿਛਲੇ ਐਤਵਾਰ, ਮੀਂਹ ਬਹੁਤ ਪਿਆ ਸੀ। ਜੋ ਮੀਂਹ ਪਿਆ ਸੀ ਤਾਂ ਸੰਗਤ ਥੱਲੇ ਪਾਠ ਕਰਦੀ, ਉੱਤੋਂ ਸਾਰਾ ਜਿਹੜੀ ਸ਼ੈੱਡ ਚ ਆਉਂਦਾ ਸੀਗਾ। ਚਲੋ ਮਾਤਾ ਨੇ ਸੇਵਾ ਦਿੱਤੀ ਆ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਸ਼ੈੱਡ, ਚਲੋ ਸੰਗਤ ਦੇ ਸੰਯੋਗ ਦੇ ਨਾਲ ਹੀ ਸ਼ੈੱਡ ਹੀ ਪਵਾ ਦਿੱਤਾ ਵਾ। ਹਾਂਜੀ।
ਉਹੀ ਸੇਵਾ ਦਾ ਸ਼ੈੱਡ ਪਵਾ ਦਿੱਤਾ।
ਹਾਂਜੀ ਹਾਂਜੀ ਹਾਂਜੀ, ਉਹੀ ਸੇਵਾ ਦਾ। ਹਾਂਜੀ ਹਾਂਜੀ।
ਪ੍ਰਧਾਨਗੀਆਂ ਚੌਧਰਾਂ ਜਗਾਉਣ ਵਾਲੇ ਉਹ ਕਹਿੰਦੇ ਹੁੰਦੇ ਆ ਜੀ ਮੁਸ਼ਕ ਆਉਂਦਾ ਆ। ਬਾਕੀ ਜਿਹੜਾ ਨੀਵਾਂ ਹੋ ਕੇ ਨਮਸਤਕ ਹੋ ਕੇ ਮਹਾਰਾਜ ਦੇ ਘਰ ਆ ਜਾਊਗਾ, ਜਿਹੜਾ ਸੰਗਤ 'ਚ ਨੀਵਾਂ ਹੋ ਕੇ ਲੱਗ ਜਾਊਗਾ, ਉਹਦੇ ਲਈ ਮੁਸ਼ਕ ਕੋਈ ਨਹੀਂ ਆ, ਕੋਈ ਪ੍ਰਧਾਨਗੀ ਨਹੀਂ, ਫਲ ਉਹਨੂੰ ਹੀ ਮਿਲਣਾ ਆ, ਉਹਦੀ ਝੋਲੀ 'ਚ ਹੀ ਪੈਣਾ ਆ। ਪਰ ਮਹਾਰਾਜ ਨੂੰ ਕਿਹਾ ਤੇਰਾ ਘਰ ਨਹੀਂ ਛੱਡਣਾ, ਜੋ ਕਰਦੇ ਕਰੀ ਜਾਣ, ਮੇਰੇ ਘਰ ਦੇ ਜੋ ਕਰਦੇ ਕਰੀ ਜਾਣ। ਬੜਾ ਤੰਗ ਪਰੇਸ਼ਾਨ ਕਰਦੇ ਆ ਕਿਉਂਕਿ ਉਹਨਾਂ ਧਰਮ ਬਦਲਿਆ ਆਪਣਾ। ਸੋ ਆਪਾਂ ਗੱਲ ਕਰੀਦੀ ਨਹੀਂ, ਪਰ ਆਪਾਂ ਕਰਤੀ ਆ, ਸੱਚ ਦੱਸਣਾ ਚੰਗਾ ਹੁੰਦਾ।
21 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਥੇ ਸੇਵਾ ਕਰ ਰਹੇ ਹੋ। ਇਸ ਉਮਰ ਦੇ ਵਿੱਚ ਨੌਜਵਾਨ ਰੀਲਾਂ ਬਣਾ ਰਹੇ ਨੇ, ਦੁਨਿਆਵੀ ਚੀਜ਼ਾਂ ਵੱਲ ਜ਼ਿਆਦਾ ਜਾ ਰਹੇ ਨੇ। ਕਿਹੜੀ ਚੀਜ਼ ਨਾਮ ਸਿਮਰਨ ਵਾਲਾ ਸਥਾਨ ਬਾਬਾ ਦੀਪ ਸਿੰਘ ਜੀ ਦੇ ਲੈ ਕੇ ਆਉਣਗੇ?
ਜਿਹੜੀ ਰੀਲਾਂ ਦੀ ਗੱਲ ਆ, ਜਦੋਂ ਜ਼ਿੰਮੇਵਾਰੀ ਪੈ ਜੇ ਨਾ ਸਿਰ ਤੇ, ਤੇ ਉਦੋਂ ਰੀਲਾਂ ਰੂਲਾਂ ਜਿਹੜੀਆਂ ਬਣਾਉਣ ਨੂੰ ਮਨ ਨਹੀਂ ਕਰਦਾ। ਸੰਗਤ 'ਚ ਹੀ ਆ ਵੇਖੋ ਮਾਂ ਪਿਓ, ਮੇਰੀਆਂ ਮਾਵਾਂ ਇੱਥੇ ਬੈਠੀਆਂ ਸਾਰੀਆਂ, ਪਿਆਰ ਸਤਿਕਾਰ ਦਿੰਦੀਆਂ ਨੇ, ਬਹੁਤ ਚੜ੍ਹਦੀ ਕਲਾ। ਨਹੀਂ ਫੀਲ ਹੁੰਦਾ। ਫੀਲ ਮੈਨੂੰ ਉਦੋਂ ਹੁੰਦਾ ਜਦੋਂ ਮੈਂ ਘਰ ਜਾ ਕੇ ਮੈਨੂੰ ਉਹ ਤਾਨੇ ਮਿਹਣੇ ਮਾਰਦੇ ਆ, ਜਦੋਂ ਮੈਨੂੰ ਗਲਤ ਐਲੀਗੇਸ਼ਨ ਲਾਉਂਦੇ ਆ। ਮੈਨੂੰ ਇੱਥੋਂ ਤੱਕ ਕਈ ਕੁਛ ਕਿਹਾ ਗਿਆ ਆ ਵੀ ਜਿਹੜਾ ਮੇਰੇ ਤੇ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਗਈ ਥਾਣੇ ਦੇ ਵਿੱਚ ਜੀ, ਇਹ ਸਿਗਰਟਾਂ ਪੀਂਦਾ ਬਾਬੇ ਦੀਪ ਸਿੰਘ ਦੇ ਘਰ ਦੇ ਨਾਂ ਨੂੰ, ਵੀ ਇਹ ਪੁੱਠੇ ਸਿੱਧੇ ਕੰਮ ਕਰਦਾ, ਬਹੁਤ ਐਲੀਗੇਸ਼ਨ ਲਾਏ। ਸੋ ਮਹਾਰਾਜ ਕਿਰਪਾ ਕਰਨ, ਕੋਈ ਨਹੀਂ, ਉਹਨਾਂ ਦਾ ਭਲਾ ਹੋਵੇ ਆਪੇ ਬਾਬਾ ਦੀਪ ਸਿੰਘ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਮੌਜੂਦ ਹਾਂ, ਗੁਰਦੁਆਰਾ ਸ਼ਹੀਦਾਂ ਸਾਹਿਬ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਕੱਟਣ ਆਉਂਦੀ ਹੈ। ਪਹਿਲਾਂ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਕੱਟਣ ਆਉਂਦੀ ਹੈ ਤੇ ਇਤਵਾਰ ਦੇ ਦਿਨ ਸੜਕਾਂ ਤੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ। ਹਾਲਾਂਕਿ ਬੀਤੀ ਰਾਤ ਜੋ ਮੌਸਮ ਦੇ ਮਿਜ਼ਾਜ ਬਦਲੇ ਸੀਗੇ, ਉਸ ਤੋਂ ਬਾਅਦ ਸਾਨੂੰ ਸੀਗਾ ਕਿ ਸੰਗਤ ਸ਼ਾਇਦ ਘਟ ਸਕਦੀ ਹੈ, ਪਰ ਸੰਗਤ ਦਾ ਹੜ੍ਹ ਦੁੱਗਣਾ ਹੋ ਗਿਆ। ਇਹ ਕਿਰਪਾ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਹੈ। ਇਸ ਵੇਲੇ ਅਸੀਂ ਅਨੋਖੀ ਸੇਵਾ ਦਿਖਾਣੀ ਚਾਹੁੰਦੇ ਹਾਂ ਇੱਥੇ ਬਾਬਾ ਜੱਸਾ ਹੁਣਾਂ ਦੀ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਸੀਵਰੇਜ ਦੀ ਸੇਵਾ ਕਰ ਰਿਹਾ ਬਾਬਾ ਜੱਸਾ ਸਿੰਘ ਇਹਨਾਂ ਨੂੰ ਆਖਿਆ ਜਾਂਦਾ ਹੈ, ਤੇ ਇਹਨਾਂ ਦੇ ਨਾਲ ਜਿਹੜੇ 5 ਤੋਂ 6 ਸੇਵਾਦਾਰ ਹੁੰਦੇ ਨੇ, ਪੱਕੀ ਸੇਵਾ ਇਹਨਾਂ ਦੇ ਹੱਥ ਹੁੰਦੀ ਹੈ। ਆਖਿਰਕਾਰ ਜਿੱਥੇ ਆਮ ਲੋਕ ਇਹ ਆਖ ਦਿੰਦੇ ਨੇ ਮੁਸ਼ਕ ਆਉਂਦਾ ਹੈ, ਬਦਬੂ ਆਉਂਦੀ ਹੈ, ਅਸੀਂ ਉੱਥੇ ਨਹੀਂ ਜਾਣਾ, ਅਸੀਂ ਉੱਥੇ ਹੱਥ ਵੀ ਨਹੀਂ ਪਾਉਣਾ, ਉੱਥੇ ਇਹ ਵੱਡੀ ਸੇਵਾ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਕਰਦੇ ਨੇ। ਇੱਕ ਗੱਲ ਦੱਸ ਦਈਏ, ਇਸ ਵੀਰ ਦੇ ਮਾਤਾ ਜੀ ਇਸ ਜਹਾਨ ਨੂੰ ਛੱਡ ਕੇ ਤੁਰ ਗਏ ਨੇ, ਪਰ ਬਾਬਾ ਜੀ ਹੁਣੀ ਇਹ ਗੱਲ ਆਖਦੇ ਨੇ ਕਿ ਜਿਸ ਦੇ ਮਾਪੇ ਵੀ ਨਹੀਂ ਹੈਗੇ, ਅਸੀਂ ਉਸ ਨੂੰ ਵੀ ਸਾਂਭਾਂਗੇ। ਇਹ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੀ ਕਿਰਪਾ ਹੁੰਦੀ ਹੈ। ਨੌਜਵਾਨ ਬਾਬਾ ਜੱਸਾ ਹੁਣੀ ਇਹਨਾਂ ਨੂੰ ਆਖਿਆ ਜਾਂਦਾ, ਇੱਥੇ ਗੱਲਬਾਤ ਵੀ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਰਪਾ ਹੈ ਅੱਜ ਚੜ੍ਹਦੀ ਕਲਾ, ਕਿਉਂਕਿ ਰਾਤ ਨੂੰ ਮੌਸਮ ਜੋ ਬਦਲਿਆ ਸੀਗਾ, ਲੱਗਦਾ ਸੀਗਾ ਸੰਗਤ ਘਟੇਗੀ, ਪਰ ਇਹ ਤਾਂ ਦੁੱਗਣੀ ਹੋ ਗਈ ਹੈ ਜੀ।
ਬੜੀ ਮਹਾਰਾਜ ਦੀ ਕਿਰਪਾ, ਠੰਡਾ ਮੌਸਮ ਹੋ ਗਿਆ। ਚਲੋ ਗਰਮੀ ਬੜੀ ਹੁੰਦੀ ਆ, ਆਪਾਂ ਨੂੰ ਵੀ ਚਲੋ ਬੜੀ ਗਰਮੀ ਲੱਗਦੀ ਆ, ਸੀਵਰਾਂ ਦੇ ਵਿੱਚੋਂ ਗੈਸ ਚੜ੍ਹਦੀ ਜਦੋਂ ਬੜੀ ਪ੍ਰੋਬਲਮ ਆਉਂਦੀ ਆ। ਸੋ ਵਧੀਆ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਠੰਡਾ ਕਰਤਾ ਨਾਲੇ। ਸੋ ਸੰਗਤਾਂ ਜਿਹੜੀਆਂ ਬੜੇ ਨਮਸਤਕ ਹੋ ਕੇ ਦਈਆਂ ਬਾਣੀ ਪੜ੍ਹਨ, ਵੈਸੇ ਵੀ ਚਲੋ ਫਿਰ ਵੀ ਗਰਮੀ ਲੱਗਣ ਦਈ ਆ। ਚਲੋ ਬਾਕੀ ਮਹਾਰਾਜ ਭਲਾ ਕਰਨ ਸੱਚੇ ਪਾਤਸ਼ਾਹ।
SGPC ਦੇ ਪ੍ਰਬੰਧ ਵੀ ਬਹੁਤ ਸੋਹਣੇ ਨੇ ਇੱਥੇ, ਪਰ ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ ਤੁਹਾਡੀ ਸੇਵਾ ਦੀ। ਤੁਸੀਂ ਇੰਨੀ ਸੇਵਾ ਕਰਦੇ ਹੋ, ਜਿੱਥੇ ਲੋਕ ਕਹਿ ਦਿੰਦੇ ਨੇ ਮੁਸ਼ਕ ਆਉਂਦਾ, ਜਿੱਥੇ ਲੋਕ ਕਹਿੰਦੇ ਆ ਕਿ ਰਾਹ ਬਦਲ ਲੈ, ਇੱਥੋਂ ਮੁਸ਼ਕ ਬਹੁਤ ਹੈ, ਉੱਥੇ ਤੁਸੀਂ ਆਪਣਾ ਪੂਰਾ ਸਰੀਰ ਗਟਰ ਦੇ ਵਿੱਚ ਵਾੜ ਕੇ ਸੇਵਾ ਕਰ ਰਹੇ ਹੋ।
ਵੇਖੋ, ਗੱਲ ਇਦਾਂ ਆ, ਜਿਹੜੀ ਮੁਸ਼ਕ ਦੀ, ਮੁਸ਼ਕ ਤੇ ਜਿਹੜਾ ਆਪਾਂ ਪਰਫਿਊਮ ਪਾ ਕੇ ਸਰੀਰ ਦੇ ਵਿੱਚ ਦੁਨਿਆਵੀ ਤੌਰ ਤੇ ਸੰਗਤ ਦੇ ਵਿੱਚ ਆਣ ਕੇ ਵਿਚਰਦੇ ਆ, ਸੰਗਤ 'ਚ ਬਹਿੰਦੇ ਆ, ਸਗੋਂ ਇਹ ਤੇ ਸਾਡੇ ਲਈ, ਮੇਰੇ ਲਈ ਇਹ ਖਾਸ ਕਰਕੇ ਵਧੀਆ ਪਰਫਿਊਮ ਇਹ ਆ। ਬਾਬਾ ਦੀਪ ਸਿੰਘ ਦੇ ਘਰ ਦੀ ਸੇਵਾ ਮੈਨੂੰ ਸਭ ਤੋਂ ਵਧੀਆ ਮਿਲੀ ਆ, ਮੈਨੂੰ ਕੋਈ ਮੁਸ਼ਕ ਨਹੀਂ ਆ। ਬਾਕੀ ਸੰਗਤਾਂ ਆਪਾਂ ਨੂੰ ਬੜੀਆਂ ਪਿਆਰ ਕਰਦੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਜਿਹੜੇ ਅਨਨੋਨ ਬੰਦੇ ਨੇ, ਜਿਹੜੇ ਕੁਛ ਕੀ ਜਿਹੜੇ ਪ੍ਰਧਾਨਗੀਆਂ ਚੌਧਰਾਂ ਜਗਾਉਣ ਵਾਲੇ, ਉਹ ਕਹਿੰਦੇ ਹੁੰਦੇ ਆ ਜੀ ਮੁਸ਼ਕ ਆਉਂਦਾ ਆ। ਬਾਕੀ ਜਿਹੜਾ ਨੀਵਾਂ ਹੋ ਕੇ ਨਮਸਤਕ ਹੋ ਕੇ ਮਹਾਰਾਜ ਦੇ ਘਰ ਆ ਜਾਊਗਾ, ਜਿਹੜਾ ਸੰਗਤ 'ਚ ਨੀਵਾਂ ਹੋ ਕੇ ਲੱਗ ਜਾਊਗਾ, ਉਹਦੇ ਲਈ ਮੁਸ਼ਕ ਕੋਈ ਨਹੀਂ ਆ, ਕੋਈ ਪ੍ਰਧਾਨਗੀ ਨਹੀਂ, ਫਲ ਉਹਨੂੰ ਹੀ ਮਿਲਣਾ ਆ, ਉਹਦੀ ਝੋਲੀ 'ਚ ਹੀ ਪੈਣਾ ਆ।
ਤੁਸੀਂ ਕਿੰਨੀ ਉਮਰ ਹੋ ਗਈ ਹੈ ਤੁਹਾਡੀ, ਕਿੰਨੀ ਦੇਰ ਇੱਥੇ ਸੇਵਾ ਕਰਦੇ ਹੋ ਗਈ ਹੈ ਜੀ?
ਸੇਵਾ ਵੇਖੋ, ਆਂਦੇ ਹੁੰਦੇ ਮਹਾਰਾਜ ਕਿਰਪਾ ਕਰਨ, ਗਨਾਈ ਦੀ ਨਹੀਂ ਆ। ਬਾਕੀ ਜਿਉਂ ਜਿਉਂ ਦਿਨ ਲੰਘੀ ਜਾਂਦੇ, ਉਹ ਸਾਲ ਲੰਘੀ ਜਾਂਦੇ ਆ।
ਉਮਰ ਕਿੰਨੀ ਹੈ ਤੁਹਾਡੀ?
ਉਮਰ 21।
21 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਥੇ ਸੇਵਾ ਕਰ ਰਹੇ ਹੋ। ਇਸ ਉਮਰ ਦੇ ਵਿੱਚ ਨੌਜਵਾਨ ਰੀਲਾਂ ਬਣਾ ਰਹੇ ਨੇ, ਦੁਨਿਆਵੀ ਚੀਜ਼ਾਂ ਵੱਲ ਜ਼ਿਆਦਾ ਜਾ ਰਹੇ ਨੇ। ਕਿਹੜੀ ਚੀਜ਼ ਨਾਮ ਸਿਮਰਨ ਵਾਲਾ ਸਥਾਨ ਬਾਬਾ ਦੀਪ ਸਿੰਘ ਜੀ ਦੇ ਲੈ ਕੇ ਆਉਣ ਦੀ ਹੈ?
ਰੀਲਾਂ ਵੇਖੋ, ਗੱਲ ਇਦਾਂ ਆ ਕਿ ਜਿਹੜੀ ਰੀਲਾਂ ਦੀ ਗੱਲ ਆ, ਜਦੋਂ ਜ਼ਿੰਮੇਵਾਰੀ ਪੈ ਜੇ ਨਾ ਸਿਰ ਤੇ, ਤੇ ਉਦੋਂ ਰੀਲਾਂ ਰੂਲਾਂ ਜਿਹੜੀਆਂ ਬਣਾਉਣ ਨੂੰ ਮਨ ਨਹੀਂ ਕਰਦਾ। ਹੁਣ ਆਪਣੇ ਨਾਲ ਕੋਈ ਇਹੋ ਜਿਹੀਆਂ ਗੱਲਾਂ ਕੁਛ ਚੱਲ ਰਹੀਆਂ ਨੇ ਲਾਈਫ ਦੇ ਵਿੱਚ, ਪਰ ਸੇਵਾ ਤੇ ਹੋਣੀ ਆਪਾਂ ਭੱਜੀਦਾ। ਆਪਾਂ ਨੂੰ ਕੱਲ ਵੀ ਜੋ ਕੁਛ ਆਪਣੇ ਨਾਲ ਹੋਇਆ ਸ਼ਨੀਵਾਰ ਦੀ ਰਾਤ, ਆਪਾਂ ਪਰ ਮਹਾਰਾਜ ਨੂੰ ਕਿਹਾ ਤੇਰਾ ਘਰ ਨਹੀਂ ਛੱਡਣਾ, ਜੋ ਕਰਦੇ ਕਰੀ ਜਾਣ, ਮੇਰੇ ਘਰ ਦੇ ਜੋ ਕਰਦੇ ਕਰੀ ਜਾਣ। ਬੜਾ ਤੰਗ ਪਰੇਸ਼ਾਨ ਕਰਦੇ ਆ ਕਿਉਂਕਿ ਉਹਨਾਂ ਧਰਮ ਬਦਲਿਆ ਆਪਣਾ। ਸੋ ਮਹਾਰਾਜ ਹਾਂਜੀ, ਸੋ ਆਪਾਂ ਗੱਲ ਕਰੀ ਦੀ ਨਹੀਂ, ਪਰ ਆਪਾਂ ਕਰਤੀ ਆ। ਸੱਚ ਦੱਸਣਾ ਚੰਗਾ ਹੁੰਦਾ।
ਤੁਹਾਡੇ ਆਪ ਦੇ ਪਰਿਵਾਰ ਦੇ ਨੇੜੇ ਦੇ ਮੈਂਬਰ ਨੇ ਕੋਈ?
ਹਾਂਜੀ ਹਾਂਜੀ, ਆਪਦੇ ਹੀ ਆ। ਤੇ ਸੋ ਬੜਾ ਤੰਗ ਪਰੇਸ਼ਾਨ ਕਰ ਰਹੇ ਨੇ। ਪਹਿਲਾਂ ਤੁਹਾਨੂੰ ਦੱਸਿਆ ਪਰਚਾ ਝੂਠਾ ਕਰਾਇਆ ਸੀ, ਹੁਣ ਫੇਰ ਕਹਿੰਦੇ ਆ ਜੀ ਤੈਨੂੰ ਮਤਲਬ ਦੱਸਾਂਗੇ ਅਸੀਂ ਕੀ ਕਰਨਾ ਕੀ ਨਹੀਂ। ਤੇ ਆਪਾਂ ਵੀ ਕਿਹਾ ਮਹਾਰਾਜ ਦੀ ਕਿਰਪਾ ਨਾਲ ਕਰ ਲਿਓ ਜੋ ਕਰਨਾ।
ਤੁਹਾਨੂੰ ਵੀ ਆਖਿਆ ਜਾਂਦਾ ਧਰਮ ਤਬਦੀਲ ਕਰਨ ਦੇ ਲਈ?
ਵੇਖੋ, ਆਖਿਆ ਨਹੀਂ, ਜ਼ੋਰ ਬੜਾ ਲਾਉਂਦੇ ਆ ਮਾੜਿਆਂ ਚੰਗਾ ਕੰਮਾਂ ਲਈ, ਪਰ ਮੈਂ ਕਿਹਾ ਕੋਈ ਗੱਲ ਨਹੀਂ, ਜੋ ਕੁਛ ਆ ਉਹਦੇ ਘਰੋਂ ਹੀ ਮੈਨੂੰ ਮਿਲ ਜੂ, ਜੇ ਉਹਨੂੰ ਫਿਕਰ ਹੋਊ ਤੇ ਮੈਨੂੰ ਸਾਂਭ ਲੂਗਾ, ਸਾਂਭਣ ਵੀ ਦਿਆ ਆ। ਠੀਕ ਨਹੀਂ, ਧਰਮ ਬਦਲਿਆ ਕੋਈ ਜ਼ਿਆਦਾ ਨਹੀਂ ਮਤਲਬ ਤੁਸੀਂ ਸਾਂਭ ਲੈਣਾ। ਬਾਕੀ ਆਂਦੇ ਹੁੰਦੇ ਆ ਸਿੱਖਾਂ ਦੇ ਘਰ ਪੈਦਾ ਹੋ ਕੇ ਸਿੱਖਾਂ ਨਾਲੇ ਕੰਮ ਕਰਨੇ ਚਾਹੀਦੇ ਆ, ਇਹ ਨਹੀਂ ਵੀ ਆਪਣਾ ਧਰਮ ਬਦਲ ਲੈਣਾ ਚਾਹੀਦਾ।
ਲੱਗਦਾ ਜੇਕਰ ਸਾਨੂੰ ਬਾਬਾ ਦੀਪ ਸਿੰਘ ਦੇ ਸਥਾਨ ਤੋਂ ਆਪਣੇ ਸਿੱਖ ਇਤਿਹਾਸ ਤੋਂ ਕੁਝ ਨਹੀਂ ਮਿਲਿਆ ਤਾਂ ਦੂਜੇ ਪਾਸੇ ਜਾ ਕੇ ਅਸੀਂ ਕੀ ਉਮੀਦ ਰੱਖਾਂਗੇ, ਕਿਉਂਕਿ ਜਿਸ ਧਰਮ ਦੇ ਵਿੱਚ ਅਸੀਂ ਜਨਮ ਲਿਆ ਅਸੀਂ ਉਸ ਦੇ ਵਿੱਚ ਹੀ ਨਹੀਂ ਪੱਕੇ ਹੋ ਪਏ।
ਵੇਖੋ, ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਨੇ ਵਾਰਤੇ ਆ। ਸੋ ਮਹਾਰਾਜ ਕਿਰਪਾ ਕਰਨ, ਮੈਂ ਵੀ ਮੇਰੇ ਵੀ ਮਨ ਦੀ ਇਹੋ ਖੁਆਇਸ਼ ਆ, ਮੈਂ ਵੀ ਇਹੋ ਕਹਿੰਦਾ ਹੈ। ਸੰਗਤਾਂ ਨੇ ਕਈਆਂ ਨੇ ਬੜਾ ਕੁਝ ਕਹਿਣਾ ਵੀ ਇਹ ਐਵੇਂ ਮਾਰਦਾ ਆਪਣੀਆਂ। ਮੈਂ ਵੀ ਕਹਿੰਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਪੰਥ ਵਸੇ ਮੈਂ ਉੱਜਣਾ ਮਨ ਚਾਓ ਚੜਿਆ। ਮੈਂ ਕਹਿੰਦਾ ਮੈਂ ਵੀ ਉੱਜੜ ਜਾਂ, ਮੇਰਾ ਜਿਹੜਾ ਘਰ ਨਿੱਕਾ ਜਿਹਾ ਮੇਰਾ ਉਹ ਵੀ ਉੱਜੜ ਜੇ। ਮੈਂ ਕਹਿੰਦਾ ਮੈਂ ਗੁਰੂ ਦੇ ਲੇਖੇ ਲੱਗ ਜਾਂ, ਮੇਰੀ ਇਹ ਸੋਚ ਆ, ਮੈਂ ਇਹ ਚਾਹੁੰਦਾ ਵਾਂ।
ਤੁਸੀਂ ਦੱਸਦੇ ਹੋ ਤੁਹਾਡੇ ਮਾਤਾ ਜੀ ਵੀ ਇਸ ਜਹਾਨ ਦੇ ਵਿੱਚ ਨਹੀਂ ਹੈ, ਫਿਰ ਮਾਂ ਦੀ ਕਮੀ ਪੂਰੀ ਹੋ ਜਾਂਦੀ ਹੈ ਜੀ?
ਨਹੀਂ, ਕਮੀ ਨਹੀਂ ਪੂਰੀ ਹੁੰਦੀ। ਵੇਖੋ ਜੀ, ਕਮੀ ਤੇ ਬੜਾ ਔਖਾ ਆ ਦਿਲ ਤੇ, ਜਿਹੜੀ ਮਾਂ ਦੀ ਜਗ੍ਹਾ ਕਿਸੇ ਨੇ ਨਹੀਂ ਲੈ ਲੈਣੀ। ਬੜੀਆਂ ਸੱਟਾਂ ਵੱਜੀਆਂ ਆਪਾਂ ਨੂੰ, ਬੜਾ ਕੁਛ ਹੋਇਆ ਆਪਣੇ ਨਾਲ, ਹਜੇ ਤੱਕ ਵੀ ਹੋ ਰਿਹਾ ਆ। ਸੋ ਆਪਣੇ ਭਾਜੀ ਨੇ ਮੰਨਾ ਦਾਦੂਪੁਰ ਤੋਂ ਨੇ, ਉਹਨਾਂ ਨੇ ਚਲੋ ਮੈਨੂੰ ਕਿਹਾ ਸਗੋਂ ਵੀ ਕੋਈ ਨਹੀਂ ਤੇਰਾ ਸਾਥ ਦਿੰਦੇ ਆਪਾਂ ਰਲ ਮਿਲ ਕੇ ਘਰ ਦਾ ਜਿੱਦਾਂ ਵੀ ਆ ਸਿਸਟਮ ਕਰਾਉਂਦੇ ਤੇਰਾ ਸੈਟਿੰਗ।
ਪਰ ਇਸ ਸਥਾਨ ਤੇ ਆ ਕੇ ਮਾਂ ਦੀ ਕਮੀ ਤਾਂ ਪੂਰੀ ਹੋ ਜਾਂਦੀ ਹੋਏਗੀ।
ਵੇਖੋ, ਇੱਥੇ ਆਣ ਕੇ ਤੇ ਪਰਵਾਹ ਨਹੀਂ ਕੋਈ, ਆਪਣਾ ਭਰਾ ਬੈਠਾ ਲਾਗੇ, ਹੋਰ ਆਪਣੇ ਵੀਰ ਨੇ ਜਿਹੜਾ ਬੜਾ ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਸੋ ਮਹਾਰਾਜ ਦੀ ਕਿਰਪਾ ਨਾਲ ਮਾਵਾਂ ਆਪਾਂ ਨੂੰ ਵਾਧੂ ਸੰਗਤਾਂ ਦੇ ਵਿੱਚ ਪਿਆਰ ਕਰਦੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਆ। ਤੇ ਕੋਈ ਜਿਹੜੇ ਵਿੱਚ ਪਿੰਡ ਵਾਲੇ ਖਾਸ ਕਰਕੇ ਵਿੱਚੋਂ ਆਂਦੇ ਹੁੰਦੇ, ਜਿਨ੍ਹਾਂ ਨੇ ਅੱਧਾ ਪਿੰਡ ਤੇ ਸਾਡਾ ਸਾਈਆਂ ਦਾ ਹੀ ਬਣ ਚੁੱਕਾ ਆ। ਤੇ ਜਿੰਨਾ ਆਪਣਾ ਜੱਜਿਆਣੀ ਮਜੀਠੇ ਦੇ ਲਾਗੇ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਵੀ ਵੇਖੋ, ਮੈਂ ਇੱਕੋ ਕਹਿੰਦਾ, ਸਿੱਖਾਂ ਘਰ ਪੈਦਾ ਹੋ ਕੇ ਸਿੱਖਾਂ ਦੇ ਕਹਿਣੇ ਦੇ ਵਿੱਚ ਹੀ ਰਹਿਣਾ ਚਾਹੀਦਾ ਆ। ਸੋ ਮਹਾਰਾਜ ਕਿਰਪਾ ਕਰਨ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਆਪੋ ਆਪਣੇ ਧਰਮ ਦੇ ਵਿੱਚ, ਅਸੀਂ ਇਹ ਨਹੀਂ ਕਹਿੰਦੇ ਮੰਨੋ ਨਾ ਮੰਨੋ, ਪਰ ਆਪਣੇ ਧਰਮ 'ਚ ਰਹੋ।
ਸੋ ਬਾਕੀ ਮਹਾਰਾਜ ਕਿਰਪਾ ਕਰਨ। ਬਾਕੀ ਤੁਸੀਂ ਵੇਖ ਹੀ ਰਹੇ ਜੇ ਇਕੱਠ ਬਾਬਾ ਦੀਪ ਸਿੰਘ ਦੇ ਘਰ।
ਮਤਲਬ ਤੁਸੀਂ ਸੰਗਤ ਦੇ ਵਿੱਚੋਂ ਆਪਣੇ ਮਾਂ-ਬਾਪ ਤੱਕਦੇ ਹੋ?
ਸੰਗਤ 'ਚ ਹੀ ਆ ਵੇਖੋ ਮਾਂ ਪਿਓ, ਮੇਰੀਆਂ ਮਾਵਾਂ ਇੱਥੇ ਬੈਠੀਆਂ ਸਾਰੀਆਂ, ਪਿਆਰ ਸਤਿਕਾਰ ਦਿੰਦੀਆਂ ਨੇ, ਬਹੁਤ ਚੜ੍ਹਦੀ ਕਲਾ। ਨਹੀਂ ਫੀਲ ਹੁੰਦਾ। ਫੀਲ ਮੈਨੂੰ ਉਦੋਂ ਹੁੰਦਾ ਜਦੋਂ ਮੈਂ ਘਰ ਜਾ ਕੇ ਮੈਨੂੰ ਉਹ ਤਾਨੇ ਮਿਹਣੇ ਮਾਰਦੇ ਆ, ਜਦੋਂ ਮੈਨੂੰ ਗਲਤ ਐਲੀਗੇਸ਼ਨ ਲਾਉਂਦੇ ਆ। ਮੈਨੂੰ ਇੱਥੋਂ ਤੱਕ ਕਈ ਕੁਛ ਕਿਹਾ ਗਿਆ ਆ ਵੀ ਜਿਹੜਾ ਮੇਰੇ ਤੇ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਗਈ ਥਾਣੇ ਦੇ ਵਿੱਚ ਜੀ, ਇਹ ਸਿਗਰਟਾਂ ਪੀਂਦਾ ਬਾਬੇ ਦੀਪ ਸਿੰਘ ਦੇ ਘਰ ਦੇ ਨਾਂ ਨੂੰ, ਵੀ ਇਹ ਪੁੱਠੇ ਸਿੱਧੇ ਕੰਮ ਕਰਦਾ, ਬਹੁਤ ਐਲੀਗੇਸ਼ਨ ਲਾਏ। ਸੋ ਮਹਾਰਾਜ ਕਿਰਪਾ ਕਰਨ, ਕੋਈ ਨਹੀਂ, ਉਹਨਾਂ ਦਾ ਭਲਾ ਹੋਵੇ, ਆਪੇ ਬਾਬਾ ਦੀਪ ਸਿੰਘ ਮੁਕਤੀ ਕਰ।
ਅੱਜ ਵੀ ਤੁਸੀਂ ਸਰਬੱਤ ਦਾ ਭਲਾ ਮੰਗਦੇ ਹੋ, ਆਪਣੇ ਲਈ ਕੁਝ ਨਹੀਂ ਮੰਗਣਾ ਹੈ?
ਨਹੀਂ, ਆਪਾਂ ਤੇ ਦੁੱਖ ਹੀ ਮੰਗਦੇ ਆਂ ਬਸ, ਵੀ ਮੇਰੀ ਝੋਲੀ 'ਚ ਦੁੱਖ ਪੈ ਜਾਣ। ਤੇ ਬਾਕੀ ਥੋੜੀ ਜਿਹੀ ਜੈਲਸੀ ਆ।
ਐਸਾ ਕਿਉਂ ਜੀ, ਦੁੱਖ ਕਿਉਂ ਮੰਗਦੇ ਹੋ ਤੁਸੀਂ?
ਦੁੱਖ ਵੇਖੋ, ਸੰਗਤ ਬਾਬਾ ਦੀਪ ਸਿੰਘ ਨੂੰ ਇੰਨੀਆਂ ਫਰਮਾਇਸ਼ਾਂ ਲਾ ਦਿੰਦੇ ਆ, ਸਾਨੂੰ ਆਹ ਦੇ ਦੇ, ਉਹ ਦੇ ਦੇ, ਤੇ ਮੈਂ ਕਹਿੰਦਾ ਮੈਨੂੰ ਦੁੱਖ ਹੀ ਪਾ ਦੇ ਮੇਰੀ ਝੋਲੀ 'ਚ। ਦੁੱਖ ਹੀ ਚਾਹੀਦੇ ਆਪਾਂ ਨੂੰ। ਕੋਈ ਦੁੱਖ ਲਾਹੁਣ ਆਉਂਦਾ, ਕੋਈ ਕੁਛ ਲੈਣ ਆਉਂਦਾ, ਕੋਈ ਬਾਹਰ ਦੇ ਵੀਜ਼ੇ ਲੈਣ ਆਉਂਦਾ। ਸੋ ਮੈਂ ਕਹਿੰਦਾ ਮੇਰੀ ਝੋਲੀ 'ਚ ਪਾ ਦੇ ਦੁੱਖ।
ਲੱਗਦਾ ਨਹੀਂ ਅੱਜ ਅਸੀਂ ਦੁਨਿਆਵੀ ਚੀਜ਼ਾਂ ਵੱਲ ਜ਼ਿਆਦਾ, ਸੰਗਤ ਵੀ ਜ਼ਿਆਦਾਤਰ ਕੋਈ ਵੀਜ਼ੇ ਮੰਗਣ ਆਉਂਦੀ ਹੈ, ਕੋਈ ਪੈਸਾ ਮੰਗਣ ਆਉਂਦੀ ਹੈ, ਪਰ ਨਾਮ ਸਿਮਰਨ ਸ਼ਾਇਦ ਹੀ ਕੋਈ ਕੋਈ ਮੰਗਣ ਆਉਂਦਾ ਹੈ।
ਇਹ ਤੇ ਕੋਈ ਕੋਈ ਆ ਗੁਰੂ ਵਾਲਾ ਜਿਹੜਾ ਜਿਹਨੂੰ ਪਿਆਰ ਆ, ਮੁਹੱਬਤ ਆ ਬਾਬਾ ਦੀਪ ਸਿੰਘ ਨੇ, ਉਹਨੂੰ ਪਤਾ ਆ ਕਿ ਮੈਂ ਨਾ ਮੂੰਹੋਂ ਮੰਗਣਾ ਨਹੀਂ ਆ, ਤੇ ਉਹਨੂੰ ਪਤਾ ਵੀ ਮੈਨੂੰ ਬਾਬਾ ਦੀਪ ਸਿੰਘ ਨੇ ਆਪੇ ਦੇ ਦੇਣਾ। ਸੋ ਸੰਗਤਾਂ ਨੂੰ ਵੀ ਬੇਨਤੀ ਆ, ਮੰਗਿਆ ਨਾ ਕਰੋ। ਜੇ ਮੰਗੋਗੇ ਤੇ ਫੇਰ ਥੋੜਾ ਸਮਾਂ ਲੱਗਦਾ, ਜੇ ਨਾ ਮੰਗੋਗੇ ਤੇ ਬਾਬਾ ਦੀਪ ਸਿੰਘ ਆਪੇ ਹੀ ਝੋਲੀ ਖੈਰ ਪਾ ਦਿੰਦਾ ਜੀ।
ਜਾਨੀ ਜਾਨ ਨੇ।
ਹਾਂ, ਆਪਾਂ ਕੜਾਹ ਪ੍ਰਸ਼ਾਦ ਕਰਾ ਕੇ, ਚਲੋ ਕਹਿਣਾ ਨਹੀਂ ਚਾਹੀਦਾ, ਮਾਫ ਕਰੇ ਸੰਗਤ। ਬਾਕੀ ਇਹ ਆ ਕਿ ਅਰਦਾਸ ਜ਼ਰੂਰ ਕਰੋ, ਪਰ ਇਹ ਕਹੋ ਕਿ ਬੇਜ਼ਬਾਨ ਜਾਨਵਰਾਂ ਦੀ ਮਿਹਰ ਭਰਿਆ ਹੱਥ ਰੱਖੋ ਮਹਾਰਾਜ ਸੱਚੇ ਪਾਤਸ਼ਾਹ, ਤੇ ਜਿਹੜੀ ਮਾਂ ਦੀ ਕੁੱਖ ਹਰੀ ਨਹੀਂ ਹੋਈ, ਉਹਦੀ ਕੁੱਖ ਹਰੀ ਕਰ ਦੇ, ਉਹਨੂੰ ਧੀਆਂ ਪੁੱਤਾਂ ਦੀਆਂ ਦਾਤਾਂ ਬਖਸ਼ ਦੇ। ਸੋ ਇਹ ਕਹਿਣਾ ਚਾਹੁੰਦਾ ਮੈਂ।
ਬਾਬਾ ਜੀ, ਇਹ ਸੇਵਾ ਫੁੱਲਾਂ ਵਾਂਗ ਲੱਗਦੀ ਹੈ, ਵੈਸੇ ਤਾਂ ਆਮ ਲੋਕਾਂ ਲਈ ਸ਼ਾਇਦ ਮੁਸ਼ਕ ਹੋਏਗੀ।
ਤੁਹਾਡੇ ਸਾਹਮਣੇ ਹੀ ਆ, ਫੁੱਲ ਹੀ ਆ। ਮਹਾਰਾਜ ਕਿਰਪਾ ਹੈ, ਚੜ੍ਹਦੀ ਕਲਾ। ਜਿੱਦਣ ਆਪਣੇ ਆਨੰਦ ਕਾਰਜ ਹੋਣੇ ਆ, ਆਪਾਂ ਮਹਾਰਾਜ ਦੀ ਕਿਰਪਾ ਨਾਲ ਆਪਣੀਆਂ ਭੈਣਾਂ ਨੂੰ ਕਹਿਣਾ, ਆਪਾਂ ਨੂੰ ਉਹ ਜਿਹੜਾ ਲਾਉਂਦੇ ਹੁੰਦੇ ਵਟਣਾ ਚ, ਇਹਦਾ ਹੀ ਲਵਾਉਣਾ ਆਪਾਂ ਆਪਣੀ ਸੇਵਾ ਦਾ ਹੀ। ਚੜ੍ਹਦੀ ਕਲਾ ਆ।
ਇੱਕ ਵਾਰ ਜ਼ੂਮ ਕਰਕੇ ਤਸਵੀਰਾਂ ਦਿਖਾਈਆਂ ਜਾਣ। ਬਾਬਾ ਜੱਸਾ ਸਿੰਘ ਇਹਨਾਂ ਨੂੰ ਆਖਿਆ ਜਾਂਦਾ ਹੈ। ਇਹਨਾਂ ਦਾ ਪੂਰਾ ਸਰੀਰ, ਮੂੰਹ, ਕੱਪੜੇ ਜਿਹੜੇ ਆ ਉਹ ਪੂਰੇ ਗਟਰ ਦੇ ਜਿਹੜੀ ਗਾਰ ਹੁੰਦੀ ਹੈ ਉਸ ਨਾਲ ਲਿਬੜੀ ਹੋਈ ਹੈ, ਪਰ ਇਹ ਕਹਿੰਦੇ ਨੇ ਸੇਵਾ ਮੈਨੂੰ ਫੁੱਲਾਂ ਵਾਂਗ ਲੱਗਦੀ ਹੈ। ਆਖਿਰਕਾਰ ਇਹ ਜਿਹੜਾ ਨਾਮ ਸਿਮਰਨ ਹੈ, ਇਹ ਸੇਵਾ ਦਾ ਰੂਪ ਹੈ, ਸ਼ਰਧਾ ਭਾਵਨਾ ਹੈ, ਬਾਬਾ ਦੀਪ ਸਿੰਘ ਦੇ ਸਥਾਨ ਤੋਂ ਮਿਲਦੀ ਹੈ। ਤੁਸੀਂ ਸੰਗਤ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਜੱਸਾ ਜੀ?
ਸੰਗਤ ਨੂੰ ਇਹੋ ਸੁਨੇਹਾ ਲਾਉਣਾ ਚਾਹੁੰਦਾ ਆ ਕਿ ਬਾਬਾ ਦੀਪ ਸਿੰਘ ਦੇ ਘਰ ਆਣ ਕੇ ਸੇਵਾ ਕਰੋ, ਬਾਬਾ ਦੀਪ ਸਿੰਘ ਜੀ ਦਾ ਪੱਲਾ ਫੜ ਲਓ, ਚੰਗੇ ਰਹੋਗੇ। ਆ ਜਿਨ੍ਹਾਂ ਨੇ ਫੜ ਲਿਆ ਆ ਉਹ ਤੇ ਤਰ ਗਏ ਜੇ। ਸੋ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਜਿਨ੍ਹਾਂ ਦੀਆਂ ਮਨੋਕਾਮਨਾ ਆ ਸੱਚੇ ਪਾਤਸ਼ਾਹ ਨੇ ਸਾਰਿਆਂ ਦੀਆਂ ਬਾਬਾ ਦੀਪ ਸਿੰਘ ਨੇ ਪੂਰੀਆਂ ਕਰ ਦੇਣੀਆਂ ਆ। ਸੋ ਪੱਲਾ ਫੜ ਲਓ ਧੰਨ ਗੁਰੂ ਰਾਮਦਾਸ ਦਾ। ਗੁਰੂ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਬਾਬਾ ਦੀਪ ਸਿੰਘ ਸਭ ਦੇ ਪਾਪ ਲਾਹ ਦੇਵੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ, ਪਰਿਵਾਰਾਂ 'ਚ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਦੇ। ਸੋ ਸਾਰਿਆਂ ਦੇ ਧੀਆਂ ਪੁੱਤਾਂ ਨੂੰ ਕਾਰੋਬਾਰ ਦੀਆਂ ਦਾਤਾਂ ਬਖਸ਼ਣ, ਮਹਾਰਾਜ ਸਾਹਿਬ ਦੇ ਧੀਆਂ ਪੁੱਤਾਂ ਨੂੰ ਬੁੱਧ ਬਖਸ਼ੇ, ਸੁਮੱਤ ਬਖਸ਼ੇ। ਸੋ ਬੇਜ਼ਬਾਨ ਜਾਨਵਰਾਂ ਤੇ ਮਿਹਰ ਭਰਿਆ ਹੱਥ ਰੱਖੇ ਮਹਾਰਾਜ ਸੱਚੇ ਪਾਤਸ਼ਾਹ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਗੁਰਜੀਤ ਸਿੰਘ ਹੈ ਬਾਬਾ ਜੀ ਨਾਮ।
ਗੁਰਜੀਤ ਜੀ, ਇੱਥੇ ਆਉਂਦੇ ਹੋ, ਮਨ ਨੂੰ ਕੀ ਮਹਿਸੂਸ ਹੁੰਦਾ ਹੈ? ਸੰਗਤ ਕਿਸ ਤਰੀਕੇ ਮਿਲਦੀ ਹੈ ਇੰਨੀ ਸੇਵਾ ਦੇ ਵਿੱਚ?
ਬਾਬਾ ਜੀ, ਚਲੋ ਦੁਨਿਆਵੀ ਕੰਮਕਾਰ ਵੀ ਸਾਰੀ ਦੁਨੀਆ ਦੇ ਨਾਲ ਆ ਵੀ ਐਤਵਾਰ ਤੇ ਜਿਵੇਂ ਹਨੇਰੀ ਆਵੇ, ਮੀਂਹ ਆਵੇ, ਆਪਾਂ ਤਾਂ ਆਉਣਾ ਹੀ ਆਉਣਾ ਆ, ਭਾਵੇਂ ਜੋ ਮਰਜ਼ੀ ਹੋ ਜੇ। ਘੱਟੋ ਘੱਟ ਵੀ 8-9 ਸਾਲ ਹੋ ਗਿਆ ਵੀਰ ਦੇ ਨਾਲ ਜੁੜਿਆ ਆਪਾਂ। ਇਦਾਂ ਹੀ ਡੇਲੀ ਸੇਵਾ ਕਰੀਦੀ ਆ। ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਵਾ, ਸੰਗਤ ਦੀ ਵੀ ਬਹੁਤ ਕਿਰਪਾ ਵਾ, ਸੰਗਤ ਤੋਂ ਪਿਆਰ ਵੀ ਬਹੁਤ ਮਿਲਦਾ ਆ। ਤੇ ਬਾਬਾ
ਸੰਗਤ ਮਿਲਦੀ ਹੈ ਜਿਹੜੀ ਸੇਵਾ ਦੇ ਜਾਂਦੀ ਹੋਵੇ ਮਾਇਆ ਰੂਪ ਦੇ ਵਿੱਚ?
ਹਾਂਜੀ, ਕਈ ਸੰਗਤ ਆਉਂਦੀ ਆ ਜੀ। ਕਈ ਹੁਣ ਪਿੱਛੇ ਜੇ ਸਾਡੇ ਉੱਥੇ ਜਿੱਥੇ ਆਪਾਂ ਸੇਵਾ ਕਰਦੇ ਆ ਅੰਦਰਲੇ ਪਾਸੇ, ਉੱਥੇ ਮਾਤਾ ਇੱਕ ਆਈ ਸੀ ਪਿਛਲੇ ਤੋਂ ਪਿਛਲੇ ਐਤਵਾਰ ਮੀਂਹ ਬਹੁਤ ਪਿਆ ਸੀ। ਜੋ ਮੀਂਹ ਪਿਆ ਸੀ ਤਾਂ ਸੰਗਤ ਥੱਲੇ ਪਾਠ ਕਰਦੀ, ਉੱਤੋਂ ਸਾਰਾ ਜਿਹੜੀ ਸ਼ੈੱਡ ਚ ਆਉਂਦਾ ਸੀਗਾ। ਚਲੋ ਮਾਤਾ ਨੇ ਸੇਵਾ ਦਿੱਤੀ ਆ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਸ਼ੈੱਡ, ਚਲੋ ਸੰਗਤ ਦੇ ਸੰਯੋਗ ਦੇ ਨਾਲ ਹੀ ਸ਼ੈੱਡ ਹੀ ਪਵਾ ਦਿੱਤਾ ਵਾ। ਹਾਂਜੀ।
ਉਹੀ ਸੇਵਾ ਦਾ ਸ਼ੈੱਡ ਪਵਾ ਦਿੱਤਾ?
ਹਾਂਜੀ, ਉਹੀ ਸੇਵਾ ਦਾ। ਹਾਂਜੀ, ਚਲੋ ਬਾਬਾ ਦੀਪ ਸਿੰਘ ਦਿੰਦਾ ਉਹੀ ਕਰਦਾ ਆ, ਜੋ ਵੀ ਕਰਦਾ ਵਾ, ਠੀਕ ਆ ਨਾ। ਇੱਕ ਜਰੀਆ ਹੁੰਦਾ ਵਾ ਸੰਗਤ ਦੇ ਥਰੂ ਹੀ, ਉਹ ਸੰਗਤ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ ਹੈ ਬਾਬਾ ਜੀ।
ਧੰਨਵਾਦ ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਇਹ ਤਸਵੀਰ ਅਸੀਂ ਖਾਸ ਤੌਰ ਤੇ ਇਸ ਕਰਕੇ ਦਿਖਾਣੀ ਚਾਹੀਏ ਕਿਉਂਕਿ ਜਿਵੇਂ ਵੀਰ ਹੁਣਾਂ ਨੇ ਦੱਸਿਆ, ਅਨੋਖੀ ਸੇਵਾ ਤਾਂ ਹੈ, ਪਰ ਸੰਗਤ ਨੇ ਮਾਇਆ ਰੂਪੀ ਸੇਵਾ ਦਿੱਤੀ ਤੇ ਵੀਰ ਕਹਿੰਦੇ ਸੀ ਕਿ ਜਿਹੜਾ ਲੰਗਰ ਹਾਲ ਦੇ ਪੌੜੀਆਂ 'ਚ ਜਿਹੜਾ ਸ਼ੈੱਡ ਚੋਂਦਾ ਸੀਗਾ, ਅਸੀਂ ਉਹ ਸੇਵਾ ਦਾ ਸ਼ੈੱਡ ਪਵਾ ਦਿੱਤਾ। ਉਹ ਸੇਵਾ ਬਾਬਾ ਦੀਪ ਸਿੰਘ ਦੇ ਸਥਾਨ ਤੇ ਸੀਗੀ। ਇੱਕ ਜ਼ਰੀਆ ਜ਼ਰੂਰ ਹੁੰਦਾ, ਪਰ ਇਹ ਸੇਵਾ ਵੀ ਕਿਸੇ ਕਿਸੇ ਨੂੰ ਲੁੱਟਣ ਦਾ ਮੌਕਾ ਮਿਲਦਾ। ਇਹ ਅਨੋਖੀ ਸੇਵਾ ਬਾਬਾ ਜੱਸਾ ਸਿੰਘ ਹੁਣਾਂ ਦੀ। ਇਹ ਤਸਵੀਰ ਤੁਹਾਨੂੰ ਦਿਖਾਈਏ ਜਿਹੜੀ ਲੋਕਾਂ ਲਈ ਸ਼ਾਇਦ ਮੁਸ਼ਕ ਹੋਵੇ, ਬਦਬੂ ਹੋਵੇ, ਪਰ ਜਿੰਨੇ ਵੀ ਇਸ ਸਥਾਨ ਤੇ ਗਟਰ ਸੀਵਰੇਜ ਨੇ, ਉਹਨਾਂ ਦੀ ਸੇਵਾ ਬਾਬਾ ਜੱਸਾ ਸਿੰਘ ਉਹਨਾਂ ਦੇ ਨਾਲ ਜਿਹੜੇ ਸੇਵਾਦਾਰ ਨੇ ਉਹੀ ਕਰਦੇ ਨੇ। ਹਾਲਾਂਕਿ ਇਹਨਾਂ ਦੇ ਇਹ ਵੀ ਗੱਲ ਆਖੀ ਕਿ ਸਿਰ ਤੇ ਮੇਰੀ ਮਾਂ ਦਾ ਸਾਇਆ ਨਹੀਂ ਆ, ਪਰ ਫਿਰ ਵੀ ਉਹ ਕਮੀਆਂ ਘਰ ਜਾ ਕੇ ਜ਼ਰੂਰ ਮਹਿਸੂਸ ਹੁੰਦੀਆਂ, ਪਰ ਇਸ ਸਥਾਨ ਤੇ ਆ ਕੇ ਨਹੀਂ। ਇਸ ਸਥਾਨ ਤੋਂ ਬਹੁਤ ਕੁਝ ਮਿਲਦਾ ਹੈ, ਪਰ ਅਸੀਂ ਇਹ ਗੱਲ ਆਖਾਂਗੇ, ਦੁਨਿਆਵੀ ਚੀਜ਼ਾਂ ਨੂੰ ਛੱਡ ਕੇ ਜੇਕਰ ਨਾਮ ਸਿਮਰਨ ਮੰਗੀਏ ਇਸ ਸਥਾਨ ਤੇ ਆ ਕੇ ਤਾਂ ਬਹੁਤ ਵੱਡੀ ਗੱਲ ਹੈ, ਸਾਡਾ ਜੀਵਨ ਸਫਲ ਹੋ ਸਕਦਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।